ਲਗ ਲਗ ਵਾਰਡਾਂ ਚ ਲਗ ਲਗ ਉੱਥੇ ਏਰੀਆ ਚ ਅਸੀਂ ਕੰਮ ਰੇ ਆ ਨਾਲ ਸਾਡੇ ਇਥੋਂ ਦੇ ਹਲਕਾ ਇੰਚਾਰਜ ਬੜੇ ਸਰਕਾਰ ਜੋ ਸਾਡੇ ਨਾਰਕ ਸਾਹਿਬ ਸਾਡਾ ਪੂਰੇ ਕਮਿਸ਼ਨਰ ਦੀ ਟੀਮ ਕਾਰਪੋਰੇਸ਼ਨ ਦੀ ਟੀਮ ਸਾਡੇ ਡੀਸੀ ਸਹਿਬਾਨ ਤੇ ਨਾਲ ਸਾਡੇ ਜਿਲ੍ਹੇ ਦੇ ਕਾਉਂਸਲਰ ਸਾਹਿਬਾਨ ਉਹਨਾਂ ਦੇ ਨਾਲ ਅਸੀਂ ਦੌਰਾ ਕਰ ਰਹੇ ਆ ਤੇ ਪਹਿਲਾ ਅਸੀਂ ਗਏ ਸੀਗੇ ਡੰਪ ਤੇ ਗਏ ਸੀਗੇ ਤੇ ਬਾਕੀ ਕਈ ਜਗ੍ਹਾ ਐਸੇ ਗਏ ਆਪਾਂ ਜਿੱਥੇ ਕਿ ਹਜੇ ਵੀ ਕਹਿ ਸਕਦੇ ਕਿ ਪੀਨ ਵਾਲਾ ਪਾਣੀ ਜਿੱਦਾ ਉਹ ਸਹੀ ਨਹੀਂ ਸੀਗਾ ਅਸੀਂ ਖੁਦ ਚੱਕ ਕੇ ਤਾਂ ਖੁਦ ਪਰਖ ਕੇ ਦੇਖਿਆ ਤੇ ਅਸੀਂ ਸਨੇਹਾ ਵੀ ਸ਼ਕਤੀ ਦਾ ਲਾਤਾ ਹੈਗਾ ਆਪਾਂ ਤੇ ਜਿੱਥੇ ਵੀ ਰਸਤਾ ਨਹੀਂ ਬਣਿਆ ਹੈਗਾ ਉਹ ਵੀ ਅਸੀਂ ਕਹਤਾ ਮੈਂ ਜਰੂਰ ਅਸ਼ਵਾਸਨ ਦਵਾਉਂਦਾ ਬੋਹਰ ਦੇ ਵਾਸੀਆਂ ਨੂੰ ਕਿ ਸਰਕਾਰ ਤੁਹਾਡੇ ਲਈ ਹੈਗੀ ਤੁਸੀਂ ਬੜੇ ਮਾਣ ਨਾਲ ਸਾਨੂੰ ਚੁਣਿਆ ਹੈਗਾ ਤੇ ਅਸੀਂ ਵੀ ਪੂਰੇ ਮਾਣ ਦੇ ਨਾਲ ਸਤਿਕਾਰ ਦੇ ਨਾਲ ਪਿਆਰ ਦੇ ਨਾਲ ਅਸੀਂ ਆਪਣੀ ਲੋਕ ਸੇਵਾ ਪੰਜਾਬ ਸੇਵਾ ਕਰਾਂਗੇ ਤੇ ਸਾਨੂੰ ਬੜੀ ਸਖਤ ਹਦਾਇਤਾ ਹੈਗਾ ਸਰਕਾਰ ਵੱਲੋਂ ਸਾਡੇ ਸੀਐਲ ਸਾਹਿਬ ਸਰਪੰਚ ਜੀ ਮੰਨ ਲੀ ਬਲੋ ਕਿ ਗਰਾਊਂਡ ਤੇ ਜਾ ਕੇ ਅਸੀਂ ਆਪਾਂ ਦੇਖੀਏ ਕੀ ਸਿਚੁਏਸ਼ਨ ਹੈ ਲੋਕਾਂ ਨੂੰ ਮਿਲੀ ਜਾ ਕੇ ਜਿਹੜੀ ਸਰਕਾਰ ਜਿਹੜੀ ਗਰਾਊਂਡ ਤੇ ਉਤਰੇ ਜਾ ਕੇ ਤੇ ਤਦ ਹੀ ਸਾਨੂੰ ਪਤਾ ਚੱਲੂਗਾ ਅਸੀਂ ਕਿੱਥੇ ਖੜੇ ਆ ਕਿੱਥੇ ਨਹੀਂ ਖੜੇ ਤੇ ਜੋ ਅਸੀਂ ਦੇਖਿਆ ਤੇ ਕਾਫੀ ਸਾਨੂੰ ਨਰਾਸ਼ਾ ਹੋਈ ਇੱਥੇ ਆ ਕੇ ਦੇਖੀ ਕਿ ਅੱਜ ਦੇ ਸਮੇਂ 'ਚ ਅਸੀਂ ਜੇ ਸਾਫ ਪਾਣੀ ਨਹੀਂ ਉੱਥੇ ਪਲਾ ਸਕੇ ਦੇ ਸਕੇ ਆਪਾਂ ਮੈਂ ਬਿਲਕੁਲ ਅश्वਾਸਨ ਦਵਾਉਂਦਾ ਕਿ ਜਿਹੜੀ ਵੀ ਅੱਜ ਗਲਤੀਆਂ ਫੜੀਆਂ ਗਈਆਂ ਜਿਹੜੀ ਵੀ ਦਿੱਕਤ ਹੈਗੀ ਅਸੀਂ ਆਪਾਂ ਬਹੁਤ ਜਲਦੀ ਅਸੀਂ ਹੱਲ ਕਰਾਵਾਂਗੇ ਨਹੀਂ ਤਾਂ ਸਰਕਾਰ ਬਹੁਤ ਸਖਤ ਹੈਗੀ ਆ ਤੇ ਅਸੀਂ ਕਿਸੇ ਨੂੰ ਵੀ ਇਸ ਮਸਲੇ 'ਚ ਆਪਾਂ ਕਿਸੇ ਲਈ ਕੋਈ ਕੋਈ ਮਾਫੀ ਨਹੀਂ ਹੈਗੀ ਕਿਸੇ ਲਈ ਕੋਈ ਦਾਦਾ ਕੋਈ ਕੋਈ ਵੀ ਮਾਫੀ ਨਹੀਂ ਹੈਗੀ ਅਸੀਂ ਜੋ ਵੀ ਸਖਤ ਡਿਸੀਜ ਲੈਣਾ ਪਊਗਾ ਅਸੀਂ ਉਹ ਲਾਵਾਂਗੇ